ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਬਹੁਤ ਜ਼ਰੂਰੀ ਗੱਲਬਾਤ ਕਰਨੀ ਹੈ, ਤੁਹਾਨੂੰ ਪਤਾ ਜਾ ਰਿਹਾ, ਠੱਗਿਆ ਜਾ ਰਿਹਾ, ਆਪਾਂ ਉਹ ਗੱਲਬਾਤ ਕਰਨੀ ਹੈ। ਵੀਡੀਓ ਨੂੰ ਸਾਰੀ ਜ਼ਰੂਰ ਦੇਖੋ ਐਂਡ ਤੱਕ। ਤੁਹਾਨੂੰ ਪਤਾ ਇਸ ਟਾਈਮ ਦੇ ਉੱਤੇ ਆਈ ਪੀ ਐਲ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਤੇ ਇਹ ਵੀ ਤੁਹਾਨੂੰ ਪਤਾ ਕਿ ਭਾਰਤ ਦੇ ਵਿੱਚ ਕ੍ਰਿਕਟ ਨੂੰ ਵੇਖਣ ਦੇ ਵਾਸਤੇ ਲੋਕਾਂ ਵਿੱਚ ਕਿੰਨਾ ਕਰੇਜ਼ ਆ ਤੇ ਇਹੀ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਕਿਵੇਂ ਜਾਂਦਾ, ਨੋਚ ਨੋਚ ਖਾਧਾ ਜਾਂਦਾ ਇਹਨਾਂ ਨੂੰ ਲਾਲਚ ਦੇ ਦੇ ਕੇ ਵੀ ਤੁਸੀਂ ਕਰੋੜਪਤੀ ਬਣ ਜਾਓਗੇ, ਤੁਸੀਂ ਲੱਖਪਤੀ ਬਣ ਜਾਓਗੇ। ਇਹ ਐਡਾਂ ਚੱਲਦੀਆਂ, ਸ਼ਰੇਆਮ ਪ੍ਰਮੋਟ ਕਰਦੇ ਆ ਜੂਏ ਨੂੰ। ਤੁਸੀਂ ਆਪਾਂ ਗੱਲਬਾਤ ਕਰਦੇ ਆ ਜਿਹੜੀਆਂ ਗੇਮਾਂ ਚੱਲਦੀਆਂ, ਮਿਲ ਬੈਟ ਹੋ ਗਈ, DREAM 11 ਹੋ ਗਈ ਸਾਰਿਆਂ ਨਾਲੋਂ ਵੱਡੀ, ਜਾਂ ਹੋਰ ਕਈ ਗੇਮਾਂ ਜਿਨ੍ਹਾਂ ਵਿੱਚ ਕਹਿੰਦੇ ਵੀ ਪੈਸੇ ਲਾਓ, ਆਪਦੀ ਟੀਮ ਬਣਾਓ, ਡ੍ਰੀਮ ਟੀਮ ਬਣਾਓ ਤੇ ਤਿੰਨ ਕਰੋੜ ਜਿੱਤੋ, ਚਾਰ ਕਰੋੜ ਜਿੱਤੋ। ਪਹਿਲਾਂ ਕਹਿੰਦੇ ਸੀਗੇ ਉਣੰਜਾ ਰੁਪਈਆਂ ਦੀ ਨਾਲ ਉਹਦੇ ਵਿੱਚ ਹਿੱਸਾ ਲਿਆ ਸੀ ਤੇ ਹੁਣ ਇਹਨਾਂ ਨੇ ਕੀਤਾ ਇੱਕ ਰੁਪਈਆ। ਲੋਕਾਂ ਨੂੰ ਲਾਲਚ ਵੇਖੋ ਦਿੰਦੇ, ਕਹਿੰਦੇ ਤੁਸੀਂ ਇੱਕ ਰੁਪਈਏ ਵਿੱਚ ਜਿੱਤ ਸਕਦੇ ਹੋ ਤਿੰਨ ਕਰੋੜ। ਇਹਨਾਂ ਨੂੰ ਵੀ ਪਤਾ ਵੀ ਲੋਕ ਭੋਲੇ ਆ, ਕਰੋੜਾਂ ਦਾ ਨਾਂ ਸੁਣ ਕੇ ਮਗਰ ਲੱਗਣਗੇ, ਇੱਕ ਰੁਪਈਆ ਛੱਡੋ ਤਾਂ ਸੌ ਸੌ ਦੇਣ ਨੂੰ ਵੀ ਤਿਆਰ ਆ ਵੀ ਸੌ ਦੇ ਵਿੱਚ ਵੀ ਕਰੋੜਪਤੀ ਬਣ ਗਏ। ਚਲੋ ਇੱਕ ਰੁਪਈਏ ਦੀ ਗੱਲ ਤੁਸੀਂ ਲਾ ਲਓ, ਆਪਣੇ ਦੇਸ਼ ਦੀ ਆਬਾਦੀ ਕਿੰਨੀ ਆ? ਇੱਕ ਸੌ ਦੇ ਪੰਤਾਲੀ ਛਿਆਲੀ ਕਰੋੜ ਆ ਮੇਰੇ ਖਿਆਲ ਦੇ ਵਿੱਚ, ਇੱਥੇ ਨੀਅਰ ਅਬਾਊਟ ਹੋਊਗੀ। ਜੇ ਉਸ ਦੇ ਵਿੱਚੋਂ ਕੋਈ ਸੌ ਕਰੋੜ ਬੰਦਾ ਵੀ ਇੱਕ ਇੱਕ ਰੁਪਈਏ ਨਾਲ ਗੇਮ ਖੇਡਦਾ ਤੇ ਕਿੰਨੇ ਪੈਸੇ ਹੋ ਗਏ ਉਹਨਾਂ ਕੋਲੇ, ਤੁਸੀਂ ਆਪ ਹੀ ਹਿਸਾਬ ਲਾ ਲਓ। ਤੇ ਦੇਣਾ ਤਾਂ ਉਹਨਾਂ ਨੇ ਤਿੰਨ ਚਾਰ ਕਰੋੜ ਹੀ, ਉਹ ਵੀ ਨਿਕਲਦਾ ਨਹੀਂ ਗਾ। ਕਿਤੇ ਵੇਖਿਆ ਕੀ ਕੱਖ ਨਾ ਕਿਤੇ ਇੱਕ ਅੱਧੇ ਬੰਦੇ ਨੂੰ ਟਾਵੇਂ ਟੱਲੇ ਨੂੰ ਨਿਕਲ ਜੇ, ਪਰ ਇਸ ਦੇ ਚਾਂਸ ਕਹਿੰਦੇ ਹੁੰਦੇ ਆ ਨਾ zero point zero point one zero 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 one percent chance ਆ ਇਹ ਤਿੰਨ ਕਰੋੜ ਨਿਕਲਦਾ। ਤੇ ਜੇ ਕਿਤੇ ਇਹੀ ਤਿੰਨ ਕਰੋੜ ਰੁਪਈਆ ਚਾਰ ਕਰੋੜ ਨਿਕਲਦਾ ਹੋਵੇ ਤਾਂ ਫਿਰ ਜਿਹੜੇ ਕਮੈਂਟਰੀ ਕਰਦੇ ਆ ਜਾਂ ਜਿਹੜੇ ਕ੍ਰਿਕਟ ਖੇਡ ਹਟੇ ਆ ਪਹਿਲਾਂ, ਜਿਹੜੇ ਜਿਵੇਂ ਕਿ ਗੋਡ ਆਫ ਕ੍ਰਿਕਟ ਸਚਿਨ ਤੇਂਦੁਲਕਰ ਲਾ ਲਓ, ਧੋਨੀ ਵਰਗੇ ਲਾ ਲਓ, ਜਿਹੜੇ ਵੱਡੇ ਵੱਡੇ ਕ੍ਰਿਕਟਰ ਆ, ਫਿਰ ਉਹਨਾਂ ਨੂੰ ਤਾਂ ਬਹੁਤ ਤਗੜੇ ਅੰਦਾਜ਼ੇ ਹੁੰਦੇ ਆ। ਜਾਂ ਜਿਹੜੇ ਕੋਚਸ ਆ ਟੀਮਾਂ ਦੇ ਉੱਤੇ, ਟੀਮਾਂ ਦੇ ਬਣਾਏ ਹੈ ਨਾ, ਉਹਨਾਂ ਨੂੰ ਬਹੁਤ ਅੰਦਾਜ਼ੇ ਹੁੰਦੇ ਆ ਵੀ ਆਹ ਕ੍ਰਿਕਟਰ ਕਿਵੇਂ ਆ, ਆਹ ਬੋਲਰ ਕਿਵੇਂ ਆ, ਫਿਰ ਉਹ ਤਾਂ ਨਿੱਤ ਹੀ ਪੈਸੇ ਜਿੱਤ ਜਾ ਕਰਨ। ਤੁਸੀਂ ਵੇਖਿਆ ਕਿਤੇ ਗੰਗੂਲੀ ਟੀਮ ਬਣਾ ਕੇ ਖੇਡੀ ਜਾਂਦਾ, ਸਚਿਨ ਤੰਦੂਲਕਰ ਖੇਡੀ ਜਾਂਦਾ, ਪਰ ਤੁਹਾਨੂੰ ਲੁੱਟਦੇ ਜ਼ਰੂਰ ਆ ਇਹ ਗੰਗੂਲੀ ਵਰਗੇ ਜਾਂ ਵੱਡੇ ਵੱਡੇ ਜਿਹੜੇ ਸਟਾਰ ਆ, ਪਲੇਅਰ ਆ। ਇਹ ਟੀਮਾਂ ਇਹ DREAM 11 ਦੀ ਜਾਂ ਇਹਨਾਂ ਸਾਰੇ ਜੂਏ ਵਾਲੀਆਂ ਗੇਮਾਂ ਦੀ ਨਾ ਐਡ ਕਰਦੇ ਆ, ਪਰ ਇਹ ਕਿਤੇ ਆਪ ਖੇਡਦੇ ਦਿਸੇ ਆ? ਤੁਹਾਨੂੰ ਲੁੱਟਿਆ ਜਾਂਦਾ ਦੋਸਤੋ। ਸੋ ਇਹ ਜਿਹੀਆਂ ਚੀਜ਼ਾਂ ਤੋਂ ਬਚੋ, ਜਿੰਨਾ ਬਚ ਹੁੰਦਾ ਬਚੋ। ਇੱਕ ਇੱਕ ਰੁਪਏ ਨਾਲ ਵੀ ਇਹ ਕਿਹੜੀਆਂ ਕੰਪਨੀਆਂ ਨੇ ਬਹੁਤ ਵੱਡੇ ਪ੍ਰੋਫਿਟ ਵਿੱਚ ਰਹਿੰਦੀਆਂ, ਕਿਉਂਕਿ ਜਿਹੜੇ ਨਾਮ ਇੱਕ ਸਿਰਫ ਇੱਕ ਬੰਦੇ ਨੂੰ ਦੇਣਾ ਹੁੰਦਾ, ਉਹ ਵੀ ਕਿਤੇ ਕਿਤੇ ਹੀ ਦਿੰਦੇ ਆ, ਡੇਲੀ ਡੇਲੀ ਦਾ ਆਪਾਂ ਵੇਖਿਆ ਨਹੀਂ ਗਾ। ਤੇ ਜੇ ਇਹ ਇੰਨਾ ਹੀ ਸੌਖਾ ਹੋਵੇ ਕੰਮ ਤਾਂ ਜਿਹੜੇ ਫਿਰ ਕ੍ਰਿਕਟ ਦੇ ਐਕਸਪਰਟ ਆ ਜਾਂ ਜਿਹੜੇ ਪਹਿਲਾਂ ਕ੍ਰਿਕਟ ਖੇਡ ਹਟੇ ਆ, ਉਹ ਤਾਂ ਫਿਰ ਜਾਂ ਜਿਹੜੇ ਕ੍ਰਿਕਟ ਖੇਡੀ ਜਾਂਦੇ ਆ ਆਲਰੇਡੀ, ਆਈ ਪੀ ਐਲ ਖੇਡੀ ਜਾਂਦੇ ਆ, ਉਹ ਆਪਦੀ ਮੈਚ ਫੀਸ ਤਾਂ ਲੈਂਦੇ ਲੈਂਦੇ ਤੇ ਫਿਰ ਉਹ ਨਾਲ ਇਹ ਵੀ ਜਿੱਤ ਜਾ ਕਰਨ ਚਾਰ ਚਾਰ ਕਰੋੜ ਕਰੋੜ ਰੁਪਈਆ। ਸਮਝ ਗਏ ਨਾ ਤੁਸੀਂ? ਉਹਨਾਂ ਇਸ ਦਾ ਫਿਰ ਬਹੁਤ ਸੌਖਾ ਇਹ ਕੰਮ ਕਰਨਾ। ਸੋ ਪਲੀਜ਼ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹੋ ਜਿਹੀਆਂ ਜਿਹੜੀਆਂ ਗੇਮਾਂ ਇਹਨਾਂ ਤੋਂ ਬਚ ਕੇ ਰਹੋ, ਆਪਣੇ ਬੱਚਿਆਂ ਨੂੰ ਇਹਨਾਂ ਗੇਮਾਂ ਤੋਂ ਦੂਰ ਰੱਖੋ। ਕੋਈ ਲੋੜ ਨਹੀਂ ਗੀ ਇੱਕ ਇੱਕ ਰੁਪਈਆ ਲਾ ਕੇ ਜਾਂ ਉਣੰਜਾ ਉਣੰਜਾ ਰੁਪਈਏ ਲਾ ਕੇ ਕਰੋੜਪਤੀ ਬਣਨ ਦੀ। ਤੁਸੀਂ ਜਿਹੜਾ ਆਪਣੇ ਕੋਲੇ ਆਪਾਂ ਉਹ ਵੀ ਗਵਾ ਲਾਂਗੇ। ਸੋ ਇਹਨਾਂ ਗੇਮਾਂ ਤੋਂ ਦੂਰ ਰੱਖੋ ਆਪਣੇ ਬੱਚਿਆਂ ਨੂੰ ਤੇ ਤੁਸੀਂ ਆਪ ਵੀ ਦੂਰ ਰਹੋ। ਜਿਹੜੇ ਵੱਡੇ ਵੱਡੇ ਸਟਾਰ ਆ, ਪਲੇਅਰ ਆ, ਸੌਰਵ ਗੰਗੂਲੀ ਹੋ ਗਿਆ ਜਾਂ ਕੋਈ ਵੀ ਜਿਹੜਾ ਕ੍ਰਿਕਟਰ ਆ, ਵੱਧ ਤੋਂ ਵੱਧ ਤਾਂ ਇਹ ਆਪਾਂ ਵੇਖਦੇ ਹਾਂ ਆਈ ਪੀ ਐਲ ਵਿੱਚ ਸਾਰੇ ਪਲੇਅਰ ਹੀ ਇਹਨਾਂ ਜਿਹੜੀਆਂ ਗੇਮਾਂ ਦੀ ਨਾ ਪ੍ਰਮੋਸ਼ਨ ਕਰੀ ਜਾਂਦੇ ਆ, ਪਰ ਇਹ ਮਾੜੀ ਗੱਲ ਆ। ਇਹ ਇੱਕ ਹਿਸਾਬ ਦਾ ਜੂਆ ਹੀ ਆ, ਇਹਨੂੰ ਆਪਾਂ ਜੂਆ ਹੀ ਕਹਿ ਸਕਦੇ ਆ। ਤੇ ਸੋ ਪਲੀਜ਼ ਇਸ ਗੰਦੇ ਜੂਏ ਤੋਂ, ਡਿਜੀਟਲ ਜੂਏ ਤੋਂ ਬਚ ਕੇ ਰਹੋ। ਕੋਈ ਤੁਹਾਨੂੰ ਕਰੋੜਪਤੀ ਨਹੀਂ ਕਿਸੇ ਨੇ ਬਣਾਉਣਾ, ਕਿਸੇ ਨੇ ਤੁਹਾਨੂੰ ਲੱਖਪਤੀ ਨਹੀਂ ਬਣਾਉਣਾ, ਤੁਸੀਂ ਆਪ ਲੁੱਟੇ ਜਾਓਗੇ। ਸੋ ਇਸ ਜਿਹੜਾ ਡਿਜੀਟਲ ਜੂਆ ਹੈ ਤੋਂ ਬਚ ਕੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਰਿਸ਼ਤੇਦਾਰਾਂ ਤੱਕ, ਜਾਣ ਪਛਾਣ ਤੱਕ, ਤਾਂ ਕਿ ਉਹ ਜਿਹੜਾ ਆਪਣਾ ਬਚਾਅ ਕਰ ਸਕਣ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।